ਔਰ ਹਰ ਇੱਕ ਚਹੇਤਾ ਜੋ ਆ ਆਪਣੀਆਂ ਮੁਸ਼ਕਲਾਂ ਦੱਸਣ ਵਾਸਤੇ ਮੰਤਰੀਆਂ ਦੇ ਘਰੇ ਜਾ ਰਿਹਾ, ਮੰਤਰੀਆਂ ਦੇ ਦਫ਼ਤਰਾਂ 'ਚ ਜਾ ਰਿਹਾ ਔਰ ਮੁਸ਼ਕਲਾਂ ਲਗਾਤਾਰ ਸੁਣਾਈਆਂ ਜਾ ਰਹੀਆਂ। ਮੁਸ਼ਕਲਾਂ ਸੁਣਾਈਆਂ ਕਿਹੜੀਆਂ ਜਾ ਰਹੀਆਂ ਤੇ ਹੱਲ ਕਿਹੜੀਆਂ ਕੀਤੀਆਂ ਜਾ ਰਹੀਆਂ? ਇਹ ਮੁਸ਼ਕਲਾਂ ਜਿਹੜੀਆਂ, ਇਹਦੇ ਵਿੱਚ ਕਿਹੜੇ ਹੱਲ ਹੋਏ ਆ ਔਰ ਬਾਅਦ ਵਿੱਚ ਕਿਹੜੇ ਹੱਲ ਹੋਣੇ ਆ? ਜੇ ਅੱਜ ਦੀ ਗੱਲ ਕਰਦੇ ਆ, ਅੱਜ ਤੋਂ ਚਾਰ ਦਿਨ ਪਹਿਲਾਂ ਦੀ ਗੱਲ ਕਰਦੇ ਆ ਜਾਂ ਲਗਾਤਾਰ ਹਰ ਮਹੀਨੇ 'ਚ ਚਾਰ ਹਫ਼ਤੇ ਆਉਂਦੇ ਆ, ਚਾਰ ਹਫ਼ਤਿਆਂ ਦੀ ਗੱਲ ਕਰਦੇ ਆ। ਮੰਤਰੀਆਂ ਨੇ ਇੱਕ ਟਾਈਮ ਰੱਖੇ ਹੁੰਦੇ ਆ ਕਿ ਜੇ ਕਿਸੇ ਨੇ ਆਪਣੀਆਂ ਮੁਸ਼ਕਲਾਂ ਦੱਸਣੀਆਂ ਤਾਂ ਸਾਡੇ ਕੋਲ ਆ ਜਾਓ, ਆ ਕੇ ਆਪਣੀਆਂ ਮੁਸ਼ਕਲਾਂ ਦੱਸੋ। ਹੁਣ ਤੁਸੀਂ ਇਹ ਜਾਣਕਾਰੀ ਦਿਓ ਕਿ ਇਹਨਾਂ ਨੇ ਮੁਸ਼ਕਲਾਂ ਕੀ ਦੱਸੀਆਂ ਹੋਣਗੀਆਂ। ਜਿਹੜੇ ਰਸਤੇ ਤੋਂ ਆਏ ਆ, ਉਹ ਰਸਤੇ ਟੁੱਟੇ ਆ। ਆਹ ਰਸਤੇ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਤੇ ਅਸੀਂ ਤਾਂ ਆਪਣੇ ਹਲਕੇ ਦੀ ਗੱਲ ਕਰਾਂਗੇ, ਆਪਣੇ ਏਰੀਏ ਦੀ ਗੱਲ ਕਰਾਂਗੇ। ਸਾਡੇ ਏਰੀਏ ਦੇ ਸਰਪੰਚ, ਸਾਡੇ ਹਲਕੇ ਦੇ ਸਰਪੰਚ ਮੁਸ਼ਕਲਾਂ ਦੱਸਣ ਵਾਸਤੇ ਮੰਤਰੀਆਂ ਦੇ, ਸਰਕਾਰਾਂ ਦੇ ਦਰਬਾਰਾਂ ਤੇ ਜਾ ਰਹੇ ਆ ਔਰ ਮੁਸ਼ਕਲਾਂ ਦੱਸੀਆਂ ਜਾ ਰਹੀਆਂ, ਲੇਕਿਨ ਆਪਣਾ ਪੁਲ ਜਿਹੜਾ ਹੈ, ਇਸ ਤੋਂ ਪਹਿਲਾਂ ਟੁੱਟਾ ਹੋਇਆ ਰੋਡ ਪੈਚ ਵਰਕ ਮੰਗ ਰਿਹਾ, ਟੁੱਟਾ ਹੋਇਆ ਰੋਡ ਬਣਨ ਦੀ ਕੰਡੀਸ਼ਨ ਮੰਗ ਰਿਹਾ ਕਿ ਇਸ ਵੇਲੇ ਮੇਰੀ ਕੰਡੀਸ਼ਨ ਵੇਖੋ, ਮੇਰੇ ਉੱਤੇ ਮਾਲ ਪਾ ਲਓ, ਇਹਨੂੰ ਭਰਪਾਈ ਕਰ ਲਓ। ਇਹ ਮੁਸ਼ਕਲ ਕਿਸੇ ਨੇ ਦੱਸਣੀ ਆ ਜਾਂ ਦੱਸੀ ਹੋਵੇਗੀ? ਲੱਗਦਾ ਨਹੀਂ ਕਿ ਇੱਦਾਂ ਹੋਵੇਗਾ, ਕਿਉਂਕਿ ਜ਼ਿਆਦਾ ਸਮਝਦਾਰ ਬੰਦਾ ਚੁੱਪ ਰਹਿੰਦਾ। ਸੁਣਿਆ ਕਈ ਵਾਰ ਅਸੀਂ ਕਿ ਜ਼ਿਆਦਾ ਸਮਝਦਾਰ ਬੰਦਾ ਚੁੱਪ ਰਹਿੰਦਾ, ਕਿ ਲੱਗਦਾ ਹੈ ਕਿ ਮੁਸ਼ਕਲਾਂ ਜਿਹੜੀਆਂ ਉਹ ਨਾ ਦੱਸਣੀਆਂ ਸਹੀ ਸਮਝੀਆਂ ਹੋਣਗੀਆਂ, ਸਿਰਫ ਆਪਣੇ ਘਰਾਂ ਦੀਆਂ, ਆਪਣੇ ਪਰਿਵਾਰਾਂ ਦੀਆਂ ਬਦਲੀਆਂ ਨੂੰ ਲੈ ਕੇ ਹੀ ਕੋਈ ਮੁਸ਼ਕਲਾਂ ਦੱਸੀਆਂ ਹੋਣਗੀਆਂ, ਨੌਕਰੀਆਂ ਨੂੰ ਲੈ ਕੇ ਹੀ ਕੋਈ ਮੁਸ਼ਕਲਾਂ ਦੱਸੀਆਂ ਹੋਣਗੀਆਂ। ਤੇ ਜੇ ਤੁਸੀਂ ਕਹਿ ਦਿਓ ਕਿ ਇਹਨਾਂ ਨੇ ਮੁਸ਼ਕਲਾਂ ਜਿਹੜੀਆਂ ਉਹ ਦੱਸੀਆਂ ਹੋਣਗੀਆਂ ਕਿ ਸਾਂਝਾ ਕੰਮ ਹੈ ਜੀ, ਇਹ ਸੜਕ ਦੇ ਉੱਤੋਂ ਦੀ ਬੱਚੇ ਜਾਂਦੇ ਆ ਸਕੂਲਾਂ ਨੂੰ ਔਰ ਬਹੁਤ ਸਾਰੀਆਂ ਮੁਸ਼ਕਲਾਂ ਅਕਸਰ ਹੀ ਦੱਸਦੇ ਰਹਿੰਦੇ ਆ। ਹੁਣ ਇਹ ਮੁਸ਼ਕਲਾਂ ਕਿਵੇਂ, ਕਿਹੜੀ ਕਿਹੜੀਆਂ ਮੁਸ਼ਕਲਾਂ ਇਹਨਾਂ ਦੱਸੀਆਂ ਹੋਣਗੀਆਂ, ਇਹ ਤੁਸੀਂ ਸਾਨੂੰ ਕਮੈਂਟਾਂ ਵਿੱਚ ਜਾਣਕਾਰੀ ਦੇਣੀ ਹੈ। ਔਰ ਕੀ ਇਹਨਾਂ ਦਾ ਫਰਜ਼ ਬਣਦਾ, ਨਹੀਂ ਬਣਦਾ ਕਿ ਜਿਹੜੀ ਸੜਕ ਹੈ ਸਾਡੀ ਇਹ ਟੁੱਟੀ ਹੋਈ ਏ, ਬੁਰੇ ਹਾਲਾਤ ਹੈ, ਬੱਚੇ ਸਕੂਲ ਜਾਣ ਤੋਂ ਪਰੇਸ਼ਾਨ ਨੇ, ਕਿਸਾਨੀ ਦੀ ਫਸਲ ਲੈ ਕੇ ਜਾਣ ਵਿੱਚ ਮੁਸ਼ਕਿਲ ਹੈ। ਔਰ ਇਸ ਵੇਲੇ ਜਿਵੇਂ ਰੌਲਾ ਪੈ ਰਿਹਾ, ਬਾਰਡਰ ਦੀ ਆਰਮੀ ਜਿਹੜੀ ਆ ਲਗਾਤਾਰ ਇੱਧਰ ਦੀ ਲੰਘ ਹੈ, ਤਾਂ ਇਹਨਾਂ ਕੋਲ ਤਾਂ ਪੈਚ ਵਰਕ ਨਹੀਂ ਹੋਣਾ। ਤੇ ਜੇ ਕੋਈ ਵੱਡਾ ਹਾਦਸਾ ਹੋ ਜਾਂਦਾ ਹੈ, ਜੇ ਕੋਈ ਸਰਕਾਰ ਨੇ, ਜਿਵੇਂ ਜੰਗਾਂ ਦੇ ਐਲਾਨ ਉੱਧਰ ਉੱਧਰ ਹੋ ਰਹੇ ਆ, ਸੁਣ ਰਹੇ ਆ ਅਸੀਂ, ਸਾਰਾ ਆਵਾਮ ਇਕੱਠਾ ਹੋ ਕੇ ਆਵਾਜ਼ ਦੇ ਰਿਹਾ ਨਾ ਜੰਗ ਕੀਤੀ ਜਾਵੇ, ਜੰਗ ਕੀਤੀ ਜਾਵੇ, ਲੜਾਈ ਲੜੀ ਜਾਵੇ, ਤੇ ਜੰਗਾਂ ਦੇ ਵਿੱਚ ਤੇ ਤੁਹਾਡੀਆਂ ਬੜੀਆਂ ਸੜਕਾਂ ਟੁੱਟ ਜਾਣੀਆਂ, ਫਿਰ ਕਿਹਨੇ ਬਣਾਉਣੀਆਂ? ਅੱਜ ਤੁਸੀਂ ਇਹ ਚੀਜ਼ ਨੂੰ ਵਿਚਾਰ ਕੇ ਚੱਲੋ ਕਿ ਅਸੀਂ ਸੜਕਾਂ ਦੇ ਪੈਚ ਵਰਕ ਕਰਵਾਈਏ। ਸਰਕਾਰਾਂ ਨੂੰ ਲੱਗਾ ਕਿ ਸਾਨੂੰ ਜੰਗ ਦੀ ਜ਼ਰੂਰਤ ਹੈ ਤੇ ਸਰਕਾਰ ਨੇ ਆਪੇ ਹੀ ਲੜ ਲੈਣੀ ਹੈ, ਆਪੇ ਹੀ ਰੌਲਾ ਪੈ ਜਾਣਾ ਵੀ ਜੰਗ ਲੱਗਣੀ ਹੈ ਜਾਂ ਨਹੀਂ ਲੱਗਣੀ। ਜੇ ਤੁਸੀਂ ਰੌਲਾ ਪਾ ਪਾ ਕੇ ਕਹਿੰਦੇ ਹੋ ਜੀ ਜੰਗ ਲਾ ਦਿਓ, ਜੰਗ ਲਾ ਦਿਓ, ਜੰਗ ਦੇ ਨੁਕਸਾਨ ਕਿੰਨੇ ਆ? ਜੰਗ ਦੇ ਨਾਲ ਤੁਸੀਂ ਪਿੱਛੇ ਕਿੰਨੇ ਚਲੇ ਜਾਣਾ ਹੈ? ਤੁਹਾਡੇ ਸਰਕਾਰੀ ਸਕੂਲਾਂ ਦੀਆਂ ਬਿਲਡਿੰਗਾਂ ਵੀ ਢਹਿ ਸਕਦੀਆਂ, ਤੁਹਾਡੀਆਂ ਨਹਿਰਾਂ ਦੇ ਪੁਲ ਵੀ ਢਹਿ ਸਕਦੇ ਆ, ਤੇ ਤੁਹਾਡੇ ਜਿੰਨੇ ਵੀ ਤੁਸੀਂ ਬਣਾਏ ਹੋਏ ਸਿਸਟਮ ਤੁਹਾਨੂੰ ਸਰਕਾਰ ਨੇ ਦਿੱਤੇ ਆ, ਉਹ ਤਾਂ ਢਹਿਣੇ ਹੀ ਢਹਿਣੇ, ਤਾਂ ਤੁਹਾਡੇ ਨਾਲ ਢਹਿ ਜਾਣੇ। ਜੰਗ ਕੋਈ ਸੌਖੀ ਚੀਜ਼ ਨਹੀਂ ਆ। ਜੇ ਦੋ ਸੌ ਸਾਲ ਪਿੱਛੇ ਨਾ ਚਲੇ ਜਾਓਗੇ ਤਾਂ ਗੱਲ ਕਰਿਓ, ਤੁਹਾਡੀਆਂ ਪੀੜ੍ਹੀਆਂ ਵੀ ਨਹੀਂ ਉੱਗਣੀਆਂ।
ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਲੋਕਾਂ ਨੂੰ ਕਿ ਆਪਣੇ ਕੰਮ ਤੱਕ ਮਤਲਬ ਰੱਖੋ, ਆਪਣੇ ਸਿਸਟਮ ਤੱਕ ਰਹੋ। ਜੇ ਪਾਕਿਸਤਾਨ ਦੇ ਲੋਕਾਂ ਦੀ ਗੱਲ ਕਰਦੇ ਹਾਂ, ਉਹ ਵੀ ਇਹੋ ਕੁਝ ਹੀ, ਜੰਗ ਹੋਣੀ ਚਾਹੀਦੀ ਆ, ਜੰਗ ਹੋਣੀ ਚਾਹੀਦੀ ਆ, ਮੂੰਹ ਤੋੜਵਾਂ ਜਵਾਬ ਦੇਵਾਂਗੇ। ਗਲਤੀ ਨਹੀਂ ਮੰਨਣੀ ਕਿ ਅਸੀਂ ਗਲਤੀ ਕਰੀਏ, ਬਸ ਇਹ ਕਹਿਣਾ ਕਿ ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ। ਹੁਣ ਤੁਸੀਂ ਦੱਸ ਦਿਓ ਜੀ, ਇਹ ਮੂੰਹ ਤੋੜਵੇਂ ਜਵਾਬ ਦੇਣੇ ਆ ਇਹਨਾਂ ਨੇ ਜਾਂ ਇਹਨਾਂ ਆਪਣਾ ਆਪ ਵੇਖਣਾ? ਹੁਣ ਕਿੰਨੇ ਹਾਲਾਤ ਇਸ ਵੇਲੇ ਮਾੜੇ ਆ, ਸੜਕਾਂ ਟੁੱਟੀਆਂ, ਰਾਹ ਟੁੱਟੇ, ਪਾਣੀ ਦੀਆਂ ਜਿੰਨੀਆਂ ਵੀ ਤੁਹਾਡੇ ਸੂਏ ਨਿਕਾਸ ਆ ਸਭ ਕੱਚੇ ਆ, ਪੁਰਾਣੇ ਰੁੱਖਾਂ ਦੇ ਕਰਕੇ ਤੁਸੀਂ ਲੰਘ ਨਹੀਂ ਸਕਦੇ, ਆਏ ਦਿਨ ਹਾਦਸੇ ਹੋ ਰਹੇ ਆ, ਟ੍ਰੈਫਿਕ ਦਾ ਤੁਹਾਡਾ ਕੋਈ ਸਿਸਟਮ ਨਹੀਂ। ਤਾਂ ਸਿਰਫ ਆਵਾਜ਼ ਕੀ ਆ ਜੀ, ਸਾਡੇ ਜੰਗ ਲੱਗਣੀ ਚਾਹੀਦੀ ਆ ਜੀ, ਪਾਕਿਸਤਾਨੀਆਂ ਨੂੰ ਸਬਕ ਸਿਖਾਉਣਾ ਚਾਹੀਦਾ। ਪਾਕਿਸਤਾਨੀਆਂ ਵਾਲੇ ਕਹਿੰਦੇ ਵੀ ਆਪਾਂ ਤੁਹਾਨੂੰ ਦੁਬਾਰਾ ਜਵਾਬ ਦੇਵਾਂਗੇ, ਇੱਟ ਦਾ ਜਵਾਬ ਜਿਹੜਾ ਪੱਥਰ ਨਾਲ ਦੇਵਾਂਗੇ, ਅਸੀਂ ਹਰ ਗੱਲ ਦਾ ਜਵਾਬ ਦੇਵਾਂਗੇ, ਜੇ ਤੁਸੀਂ ਲੜੋਗੇ ਤੇ ਅਸੀਂ ਵੀ ਲੜਾਂਗੇ। ਮੁਸ਼ਕਿਲਾਂ ਛੱਡੋ, ਆਹ ਮੁਸ਼ਕਿਲਾਂ ਦੱਸੋ। ਜੰਗ ਦੀ ਸਰਕਾਰ ਸਿਆਣੀ ਏ, ਸਰਕਾਰਾਂ ਬਹੁਤ ਉੱਤੇ ਤੱਕ ਸੋਚਦੀਆਂ, ਉਹਨਾਂ ਨੂੰ ਪਤਾ ਹੈ ਕਿ ਸਰਕਾਰਾਂ ਦਾ ਨੁਕਸਾਨ ਜਿਹੜਾ ਕਿੰਨਾ ਹੋਣਾ ਤੇ ਭਰਪਾਈ ਨਹੀਂ ਹੋਣੀ ਦੁਬਾਰਾ। ਇਹਦੇ ਨਾਲੋਂ ਬਿਹਤਰ ਹੈ ਅਸੀਂ ਇਹੀ ਗੱਲ ਕਹਾਂਗੇ, ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਜੇ ਮੁਸ਼ਕਿਲਾਂ ਦੱਸਣੀਆਂ ਆਪਣੀਆਂ ਸੜਕਾਂ ਦੀਆਂ, ਆਪਣੇ ਸਕੂ ਸਰਕਾਰੀ ਸਕੂਲਾਂ ਦੇ ਹਾਲਾਤ, ਆਪਣੀਆਂ ਸਰਕਾਰੀ ਇੰਡਸਟਰੀਆਂ ਦੇ ਹਾਲਾਤ, ਜਿਵੇਂ ਗੰਨਾ ਮਿੱਲਾਂ ਹੋ ਗਈਆਂ, ਆਪਣੇ ਹੋਰ ਕਈ ਸਾਧਨ ਹੈ ਜਿਨ੍ਹਾਂ ਦੇ ਵਿੱਚ ਸਰਕਾਰ ਤੁਹਾਡੀ ਮਦਦ ਕਰ ਸਕਦੀ ਆ, ਤੁਸੀਂ ਉਹ ਮੁਸ਼ਕਿਲਾਂ ਦੱਸੋ। ਆਹ ਮੁਸ਼ਕਿਲਾਂ ਰਹਿਣ ਦਿਓ, ਜੋ ਕੁਝ ਮੁਸ਼ਕਿਲਾਂ ਹੈਗੀਆਂ ਸਰਕਾਰ ਨੇ ਆਪੇ ਵੇਖ ਲੈਣੀਆਂ, ਜਿਹੜਾ ਗਲਤੀ ਕੀਤੀ ਆ ਉਹਨਾਂ ਭੁਗਤ ਲੈਣੀ ਆ। ਕੀ ਪਤਾ ਸਰਕਾਰ ਨੇ ਕਿਹੜੇ ਤਰੀਕੇ ਨਾਲ ਇਹਨਾਂ ਕੋਲ ਗਲਤੀ ਜਿਹੜੀ ਭਰਪਾਈ ਕਰਨੀ ਆ। ਲੇਕਿਨ ਆਪਣੀਆਂ ਮੁਸ਼ਕਿਲਾਂ ਸੁਣਾਉਣ ਗਏ ਹੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮੰਤਰੀਆਂ ਦੇ ਦਰਬਾਰਾਂ ਤੇ ਜਾ ਕੇ ਬਹਿੰਦੇ ਹੋ, ਮੁਸ਼ਕਿਲਾਂ ਸਿਖਾਉਂਦੇ ਹੋ ਆਪਣੇ ਰਾਹ ਦੀਆਂ, ਆਪਣੇ ਸਰਕਾਰੀ ਸਕੂਲਾਂ ਦੀਆਂ, ਆਪਣੀਆਂ ਸੜਕਾਂ ਦੀਆਂ, ਤੁਹਾਡੇ ਆਪਣੇ ਕਾਰਜ ਜਿਹੜੇ ਆ ਉਹਦੇ ਵੱਲ ਵੇਖੋ, ਧਿਆਨ ਦੇਵੋ। ਔਰ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ ਇਸ ਬਾਰੇ ਕਮੈਂਟ ਜ਼ਰੂਰ ਕਰੋ। ਧੰਨਵਾਦ।